ਅੱਜ ਕੱਲ ਜਿਹੜੀ ਆ ਸ਼ੂਗਰ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਆ ਬਾਈ ਜੀ। ਸ਼ੂਗਰ ਦੀ ਜਦੋਂ ਆਪਾਂ ਗੱਲ ਕਰਦੇ ਆ ਤਾਂ ਕਹਿੰਦੇ ਨੇ ਕਿ ਹੁਣ ਤਾਂ ਤੈਨੂੰ ਸਾਰੀ ਉਮਰ ਜਿਹੜੀ ਆ ਦਵਾਈ ਲੱਗ ਗਈ, ਹਰ ਸਾਰੀ ਉਮਰ ਤੈਨੂੰ ਗੋਲੀ ਖਾਣੀ ਹੀ ਪੈਣੀ ਆ। ਕੋਈ ਹੈਗਾ ਇਹਦਾ ਇਲਾਜ ਪੱਕੇ ਤੌਰ ਤੇ?
ਸਰ, ਗੱਲ ਤਾਂ ਇਹ ਹੈ ਕਿ ਸ਼ੂਗਰ ਅੱਜ ਤੱਕ ਧਿਆਨ ਹੀ ਨਹੀਂ ਦਿੱਤਾ ਗਿਆ ਕਿ ਕਾਰਨ ਕੀ ਹੈ, ਕਿਉਂ ਕਿਹਾ ਜਾਂਦਾ ਕਿ ਸਾਰੀ ਜ਼ਿੰਦਗੀ ਦਵਾਈ ਖਾਣੀ ਪੈਣੀ ਹੈ। ਸੋਚਿਆ ਹੀ ਨਹੀਂ ਜਾਂਦਾ, ਨਾ ਪੇਸ਼ੈਂਟ ਵੱਲੋਂ ਨਾ ਡਾਕਟਰ ਵੱਲੋਂ। ਕਾਰਨ ਇਹ ਹੈ ਕਿ ਜਦੋਂ ਕਿਸੇ ਨੂੰ ਸ਼ੂਗਰ ਲੈਵਲ ਵੱਧਦਾ, ਉਹਨੂੰ ਕੋਈ ਦਿੱਕਤ ਆਉਂਦੀ ਹੈ, ਉਹ ਟੈਸਟ ਕਰਾਉਂਦਾ, ਬਲੱਡ ਦੇ ਵਿੱਚ ਸੈਂਪਲ ਦਿੰਦਾ, ਤਾਂ ਉਹਨੂੰ ਡਾਕਟਰ ਦੱਸਦਾ ਕਿ ਤੇਰਾ ਡਾਇਗਨੋਸ ਕਰਕੇ ਤੇਰਾ ਸ਼ੂਗਰ ਲੈਵਲ ਵੱਧਦਾ ਤੇ ਤੈਨੂੰ ਆਹ ਗੋਲੀ ਹੈ, ਪਹਿਲਾਂ ਘੱਟ mg ਦੀ ਸ਼ੁਰੂ ਕਰਦੇ ਆ, ਹੌਲੀ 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 ਫਿਰ ਉਹ ਵਧੀ ਜਾਂਦੀ ਹੈ। ਉਹਦਾ ਕਾਰਨ ਇਹ ਹੈ ਵੀ ਇਹ ਨਹੀਂ ਲੱਭਿਆ ਜਾਂਦਾ ਕਿ ਸ਼ੂਗਰ ਹੋਇਆ ਕਿਉਂ ਹੈ। ਫਾਰ ਐਗਜ਼ਾਮਪਲ, ਤੁਹਾਡੇ ਲੀਵਰ ਦੇ ਵਿੱਚ ਗਰਮੀ ਆ ਗਈ ਜਾਂ ਤੁਹਾਡਾ ਲੀਵਰ ਫੈਟੀ ਆ ਗਿਆ, ਤਾਂ ਲੀਵਰ ਨੇ ਹਰ ਵਕਤ ਬਲੱਡ ਦੇ ਵਿੱਚ ਰਿਲੀਜ਼ ਕਰੀ ਜਾਣਾ ਸ਼ੂਗਰ ਨੂੰ, ਕੰਟਰੋਲ ਤੋਂ ਬਾਹਰ ਹੋ ਜਾਣਾ। ਮਤਲਬ ਲੀਵਰ ਦੇ ਜਿਹੜਾ ਲੀਵਰ ਨੇ ਕੰਟਰੋਲ ਕਰਨਾ ਸੀ ਸ਼ੂਗਰ ਕਿ ਬਲੱਡ 'ਚ ਕਿੰਨਾ ਦੇਣਾ ਹੈ, ਉਹ ਅਨਕੰਟਰੋਲ ਹੋ ਕੇ ਜਾਈ ਜਾਣਾ, ਰੀਡਿੰਗ ਵਧੀ ਜਾਣੀ ਹੈ। ਰੀਡਿੰਗ ਵੱਧ ਕੇ ਆ ਗਈ, ਪੇਸ਼ੈਂਟ ਨੇ ਡਰ ਜਾਣਾ, ਉਹਨੂੰ ਗੋਲੀ ਲਿਖਤੀ, ਉਹ ਗੋਲੀ ਖਾਂਦਾ।
ਬਿਲਕੁਲ।
ਆਪਣੇ ਸਰੀਰ ਦੇ ਬਹੁਤ ਸਾਰੇ ਆਰਗਨ ਇਦਾਂ ਦੇ ਹੈ, ਜਦੋਂ ਲੋੜ ਹੁੰਦੀ ਹੈ ਉਦੋਂ ਹੀ ਉਹ ਵਰਕਿੰਗ ਚ ਆਉਂਦੇ ਆ, ਨਹੀਂ ਉਹ ਪਏ ਰਹਿੰਦੇ ਆ, ਹਨਾ?
ਪਏ ਰਹਿੰਦੇ ਨੇ,
ਬਹੁਤ ਸਾਰੇ ਆ। ਸੋ ਇਸੇ ਤਰੀਕੇ ਨਾਲ ਜਿਹੜੀ ਸਾਡੀ ਪੈਨਕ੍ਰੀਆਜ ਹੈ, ਉਹਨੇ ਇਨਸੂਲਿਨ ਬਣਾਉਣਾ ਹੈ। ਲੀਵਰ ਨੇ ਵੱਧ ਰਿਲੀਜ਼ ਕਰਤਾ, ਬਲੱਡ 'ਚ ਸ਼ੂਗਰ ਲੈਵਲ ਵੱਧ ਆ ਗਿਆ। ਜਦ ਵੱਧ ਆ ਗਿਆ ਤਾਂ ਡਾਕਟਰ ਨੇ ਗੋਲੀ ਲਿਖਤੀ, ਜਦ ਬਾਹਰੋਂ ਇਨਸੂਲਿਨ ਦੇਤੀ, ਚਾਹੇ ਇੰਜੈਕਸ਼ਨ ਦੇ ਰੂਪ 'ਚ ਦੇਤੀ, ਚਾਹੇ ਟੈਬਲੇਟ ਜਿਹੜੀ ਪੈਨਕ੍ਰੀਆਜ ਹੈ ਉਹਨੂੰ ਤਾਂ ਲੋੜ ਨਹੀਂ ਪੈਣੀ ਕੰਮ ਕਰਨ ਦੀ, ਕਿਉਂਕਿ ਜਿਹੜਾ ਇਨਸੂਲਿਨ ਸ਼ੂਗਰ ਉਹਨੇ ਬਣਾਉਣਾ ਸੀਗਾ ਉਹ ਤਾਂ ਬਾਹਰੋਂ ਦੇਤਾ।
ਟੈਬਲੇਟ ਦੇ ਰੂਪ ਦੇ ਵਿੱਚ। ਬਾਹਰੋਂ ਮਿਲ ਗਿਆ,
ਤੇ ਜਿਉਂ-ਜਿਉਂ ਉਹ ਡੈੱਡ ਹੋਈ ਜਾਂਦੀ ਹੈ, ਫਿਰ ਜਦੋਂ ਤੁਸੀਂ 6 ਮਹੀਨੇ ਖਾਣ ਲੱਗੇ, ਸਾਲ 2 ਸਾਲ, ਤੁਹਾਡੀ ਡੋਜ਼ ਵਧੀ ਗਈ, ਇੱਕ ਦਿਨ ਪੈਨਕ੍ਰੀਆਜ ਦੇ ਭੁੱਲੇ ਗਈ ਕਿ ਮੈਂ ਇਨਸੂਲਿਨ ਵੀ ਬਣਾਉਣਾ,
ਯਾਨੀ ਉਹਦੇ ਤੱਕ ਗੱਲ ਚੱਲੀ। ਇਹਦਾ ਪੱਕਾ ਇਲਾਜ ਹੈਗਾ?
ਹੁਣ ਅਸੀਂ ਕੀ ਕਰਦੇ ਆ, ਸਾਡੇ ਕੋਲ ਪੇਸ਼ੈਂਟ ਆਉਂਦਾ, ਅਸੀਂ ਉਹ ਕਹਿੰਦਾ ਮੈਂ ਤਾਂ ਅਲਟਰਾਸਾਊਂਡ ਵੀ ਕਰਾਇਆ, LFT ਵੀ ਕਰਾਇਆ, ਸਾਰਾ ਕੁਝ ਕਰਾਇਆ, ਕੁਝ ਨਹੀਂ ਆ ਰਿਹਾ। ਵੀ ਡਾਕਟਰ ਕਹਿੰਦਾ ਤਾਂ ਖਾਣੀ ਪੈਣੀ। ਅਸੀਂ ਉਹਦੀ ਨਬਜ਼ ਚੈੱਕ ਕਰਦੇ ਹਾਂ, ਜਦ ਨਬਜ਼ ਦੇਖਦੇ ਹਾਂ ਤਾਂ ਵਾਤ ਪਿੱਤ ਕਫ ਦੇ ਵਿੱਚੋਂ ਪਿੱਤ ਵਧੀ ਹੁੰਦੀ ਹੈ, ਮਤਲਬ ਗਰਮੀ ਵਧੀ ਹੈ, ਜਿਗਰ 'ਚ ਗਰਮੀ ਵਧੀ ਹੋਈ ਹੈ, ਜਿਗਰ 'ਚ ਗਰਮੀ ਵਧੀ ਹੈ। ਅਸੀਂ ਉਹਨੂੰ ਲਿਵਰ ਦੀ ਦਵਾਈ ਦਿੱਤੀ। ਇਦਾਂ ਦੇ ਕੇਸ ਵੀ ਆ ਵੀ 5-500 ਤੋਂ 15 ਦਿਨਾਂ ਦੇ ਵਿੱਚ 80 ਆ ਗਈ।
500 ਲੈਵਲ ਤੋਂ 80 ਆ ਗਈ।
ਨਾਲ ਹੀ ਕਰਾਲੀ ਦੇ ਪਿੰਡ ਅੰਧੇੜੀ ਆ, ਹੁਣੀ ਥੋੜੇ ਦਿਨ ਪਹਿਲਾਂ ਦੀ ਗੱਲ ਹੈ, ਲੇਡੀਜ਼ 500 ਸ਼ੂਗਰ ਲੀਵਰ ਦੀ ਦਵਾਈ ਦਿੱਤੀ ਹੈ, 15 ਦਿਨਾਂ ਬਾਅਦ ਆਈ, ਉਹ ਕਹਿੰਦੀ ਮੇਰੀ 80 ਆਈ, 80 ਆਈ ਆ ਹੁਣ।
ਬਿਲਕੁਲ। ਜੇ ਤੁਹਾਡੇ
ਅਸੀਂ ਫਿਰ ਕੀ ਕਰਦੇ ਆ, ਅਸੀਂ ਉਹਦੇ ਲੀਵਰ ਦਾ ਇਲਾਜ ਕਰ ਦਿੰਦੇ ਹਾਂ, ਸ਼ੂਗਰ ਲੈਵਲ ਨਾਰਮਲ ਆ ਜਾਂਦਾ। ਉਸ ਤੋਂ ਬਾਅਦ ਦੂਏ ਟਾਈਪ ਦਾ ਸ਼ੂਗਰ ਹੈਗਾ, ਤੁਹਾਡੀ ਪੈਨਕ੍ਰੀਆਜ ਨੂੰ ਕੋਈ ਪ੍ਰੋਬਲਮ ਆ ਗਈ,
ਫਿਰ ਤੁਸੀਂ ਉਹ ਵੀ ਵਰਕਿੰਗ ਕਰਨਾ ਸ਼ੁਰੂ ਕਰ ਦਿੰਦੇ।
ਅਸੀਂ ਕੀ ਕਰਦੇ ਆ, ਆਪਣੀ ਦਵਾਈ ਦਿੰਦੇ ਆ ਦੇਸੀ।
ਇਹਨੇ ਇਨਸੂਲਿਨ ਨਹੀਂ ਦੇਣੀ ਬਾਹਰੋਂ। ਉਹਦੀ ਜਿਹੜੀ ਪਹਿਲਾਂ ਡੋਜ਼ ਖਾਂਦਾ ਉਹ ਇਨਸੂਲਿਨ ਦੀ, ਜਿਉਂ-ਜਿਉਂ ਲੈਵਲ ਘਟੀ ਜਾਣਾ, ਉਉਂ-ਉਉਂ ਉਹਦੀ ਉਹ ਦਵਾਈ ਬੰਦ ਕਰਾ ਦੇਣੀ। ਜਿੱਦਣ ਉਹਦੀ ਉਹ ਦਵਾਈ ਬੰਦ ਹੋ ਗਈ, ਉਸ ਦਿਨ ਬੰਦ ਹੋ ਗਈ ਉਹਦੀ ਦਵਾਈ, ਉਸ ਦਿਨ ਪੈਨਕ੍ਰੀਆਜ਼ ਨੇ ਵਰਕਿੰਗ ਚ ਆਉਣ ਲੱਗ ਜਾਣਾ।
ਫਿਰ ਦੁਬਾਰਾ ਉਹੀ ਉਦਾਂ ਹੀ ਕੰਮ ਪਹਿਲਾਂ ਵਾਂਗ ਸ਼ੁਰੂ ਹੋ ਨੈਚੁਰਲ ਤੌਰ।
ਇਹ 4 ਤੋਂ ਫਿਰ ਇਹ 4 ਤੋਂ 6 ਮਹੀਨੇ ਦਾ ਕੋਰਸ ਹੈ। ਉਹ ਤੋਂ ਬਾਅਦ ਥੋੜ੍ਹਾ ਥੋੜ੍ਹਾ ਕਰਕੇ ਸਾਡੀ ਦਵਾਈ ਵੀ ਬੰਦ ਹੋ ਜਾਂਦੀ ਹੈ, ਬੰਦਾ ਨਾਰਮਲ ਆ ਜਾਂਦਾ। ਥੋੜ੍ਹਾ ਡਾਈਟ ਤੇ ਧਿਆਨ ਰੱਖੇ, ਜਿੱਦਾਂ ਕਣਕ ਦੇ ਵਿੱਚ ਬਹੁਤ ਸਾਰਾ ਸ਼ੂਗਰ ਹੈ, ਚੌਲਾਂ ਦੇ ਵਿੱਚ ਬਹੁਤ ਜ਼ਿਆਦਾ ਸ਼ੂਗਰ ਹੈ, ਚੌਲ ਨਾ ਖਾਵੇ। ਚੀਨੀ ਔਰ ਚੀਨੀ ਤੋਂ ਬਣੇ ਮਠਿਆਈਆਂ, ਪ੍ਰੋਡਕਟ, ਥੋੜ੍ਹਾ ਇਹ ਧਿਆਨ ਰੱਖੇ, ਫਾਈਬਰ ਵੱਧ ਖਾਵੇ, ਨਾਰਮਲ ਹੈ।
ਨਾਰਮਲ ਰਹਿ ਜਾਂਦਾ, ਬਿਲਕੁਲ।